ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਾਂ ਬਣਾਵਾਂਗੇ ਪਾਲਕ ਤੇ ਮੈਦੇ ਦੇ ਸਮੋਸੇ। ਇਹ ਆਪਾਂ ਡਿਫਰੈਂਟ ਸਟਾਈਲ ਬਣਾਵਾਂਗੇ। ਇਹਦੇ ਵਿੱਚ ਆਪਾਂ ਆਲੂ ਦੀ ਸਟਫਿੰਗ ਨਹੀਂ ਪਾਵਾਂਗੇ। ਇਹਦੇ ਵਿੱਚ ਆਪਾਂ ਸਟਫਿੰਗ ਪਨੀਰ, ਸ਼ਿਮਲਾ ਮਿਰਚ ਤੇ ਪਿਆਜ਼, ਇਹ ਤਿੰਨਾਂ ਦੇ ਆਪਾਂ ਸਟਫਿੰਗ ਭਰ ਕੇ ਬਣਾਵਾਂਗੇ। ਆਲੂ ਆਪਾਂ ਬਿਲਕੁਲ ਨਹੀਂ ਪਾਣਾਗਾ। ਹੁਣ ਆਪਾਂ ਪਹਿਲਾਂ ਮਸਾਲਾ ਤਿਆਰ ਕਰਦੇ ਹਾਂ ਸੁੱਕਾ। ਆਹ ਲਿੱਤਾ ਜੀ ਆਪਾਂ ਮਿਕਸੀ ਵਾਲਾ ਜੱਗ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਆਪਾਂ ਸੁੱਕਾ ਧਨੀਆ ਪਾਵਾਂਗੇ, ਇੱਕ ਚਮਚ ਪਾਵਾਂਗੇ ਆਪਾਂ ਸੌਂਫ, ਇੱਕ ਚਮਚ ਆਪਾਂ ਜੀਰਾ ਪਾਵਾਂਗੇ, ਅੱਧਾ ਚਮਚ ਆਪਾਂ ਹਿੰਗ ਪਾਵਾਂਗੇ। ਹੁਣ ਆਪਾਂ ਪਾਵਾਂਗੇ ਇੱਕ ਚਮਚ ਆਪਾਂ ਕਸੂਰੀ ਮੇਥੀ। ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ। ਆਹ ਦੇਖੋ ਜੀ, ਆਪਾਂ ਗ੍ਰਾਈਂਡ ਕਰ ਲਿੱਤਾ ਹੈ। ਇਹ ਆਪਾਂ ਦਰਦਰਾ ਜਿਹਾ ਰੱਖਿਆ, ਜ਼ਿਆਦਾ ਇਹਦਾ ਪਾਊਡਰ ਨਹੀਂ ਬਣਾਇਆ ਆਪਾਂ। ਇਹਨੂੰ ਹੁਣ ਆਪਾਂ ਕੱਢ ਲੈਂਦੇ ਹਾਂ। ਸਮੋਸਿਆਂ ਵਾਸਤੇ ਆਪਾਂ ਮਸਾਲਾ ਤਿਆਰ ਕਰ ਲਿੱਤਾ ਹੈ। ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਹੁਣ ਆਪਾਂ ਰੱਖਿਆ ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੈ। ਗੈਸ ਨੂੰ ਆਪਾਂ ਮੀਡੀਅਮ ਰੱਖਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵੇਸਣ। 2 ਚਮਚ ਆਪਾਂ ਪਾ ਤੇ 3 ਚਮਚ ਆਪਾਂ ਵੇਸਣ ਦੇ ਪਾਏ। ਇਹਨੂੰ ਹੁਣ ਆਪਾਂ ਮੀਡੀਅਮ ਗੈਸ ਤੇ ਆਪਾਂ ਭੁੰਨ ਲਵਾਂਗੇ। ਵੇਸਣ ਆਪਣਾ ਭੁੱਜ ਚੁੱਕਾ ਹੈ। ਆਹ ਦੇਖੋ, ਵੇਸਣ ਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਦੇ ਹਾਂ। ਇਹਨੂੰ ਆਪਾਂ ਬਿਲਕੁਲ ਮੀਡੀਅਮ ਗੈਸ ਤੇ ਆਪਾਂ ਭੁੰਨਿਆ ਵੇਸਣ। ਆਹ ਦੇਖੋ, ਵੇਸਣ ਨੂੰ ਆਪਾਂ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਇਹਨੂੰ ਹੁਣ ਆਪਾਂ ਠੰਡਾ ਕਰ ਲੈਂਦੇ ਹਾਂ ਪਲੇਟ 'ਚ ਕੱਢ ਕੇ। ਹੁਣ ਆਪਾਂ ਦੁਬਾਰਾ ਦੂਸਰਾ ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖ ਦਿੱਤਾ। ਇਹਦੇ ਵਿੱਚ ਪਾਉਂਦੇ ਆਪਾਂ ਘਿਓ। 2 ਚਮਚ ਆਪਾਂ ਦੇਸੀ ਘਿਓ ਦੇ ਪਾਏ ਆ। ਘਿਓ ਆਪਾਂ ਜ਼ਿਆਦਾ ਨਹੀਂ ਪਾਣਾ। ਆਹ ਦੇਖੋ, ਬਸ ਆਪਾਂ 2 ਹੀ ਚਮਚ ਪਾਣੇ ਆ। ਘਿਓ ਨੂੰ ਆਪਾਂ ਗਰਮ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਘਿਓ ਆਪਣਾ ਗਰਮ ਹੋ ਚੁੱਕਾ ਹੈ। ਘਿਓ ਦੇ ਵਿੱਚ ਪਾਉਂਦੇ ਆਪਾਂ ਮਸਾਲਾ। ਇਹ ਆਪਾਂ ਸਾਰਾ ਨਹੀਂ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਅਦਰਕ, ਹਰੀ ਮਿਰਚ। ਇਹ ਆਪਾਂ ਕੁੰਡੀ ਦੇ ਵਿੱਚ ਕੁੱਟ ਲਿੱਤੀ ਹੈ, ਇਹ ਵੀ ਪਾ ਦਾਂਗੇ ਸਾਰੀ। ਇਹਨਾਂ ਨੂੰ ਹੁਣ ਆਪਾਂ ਭੁੰਨ ਲੈਂਦੇ ਹਾਂ। ਨਾਲ ਆਪਾਂ ਪਾਵਾਂਗੇ ਅੱਧੀ ਕੌਲੀ ਆਪਾਂ ਕਾਜੂ ਦੀ ਲਿੱਤੀ। ਇਹ ਟੋਟਾ ਕਾਜੂ ਹੈ। ਕਾਜੂਆਂ ਨੂੰ ਵੀ ਹੁਣ ਆਪਾਂ ਮਸਾਲਿਆਂ ਦੇ ਨਾਲ ਆਪਾਂ ਭੁੰਨ ਲੈਂਦੇ ਹਾਂ।
ਅਦਰਕ ਤੇ ਆਪਾਂ ਕਾਜੂ ਨੂੰ ਚੰਗੀ ਤਰ੍ਹਾਂ ਭੁੰਨ ਲਿੱਤਾ ਹੈ। ਮਸਾਲੇ ਆਪਣੇ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ 1 ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ, 1 ਚਮਚ ਆਪਾਂ ਨਮਕ ਦਾ ਪਾਵਾਂਗੇ। ਹੁਣ ਆਪਾਂ ਪਾਵਾਂਗੇ ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ, 1 ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ, 1 ਚਮਚ ਧਨੀਆ ਪਾਊਡਰ ਪਾਵਾਂਗੇ, ਅੱਧਾ ਚਮਚ ਆਪਾਂ ਅਮਚੂਰ ਪਾਊਡਰ ਦਾ ਪਾਵਾਂਗੇ। ਮਸਾਲੇ ਆਪਾਂ ਪਾ ਦਿੱਤੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਆਪਾਂ ਨਾਲ ਮਸਾਲਿਆਂ ਦੇ ਭੁੰਨ ਲੈਣੇ ਆ। ਹੁਣ ਇਹ ਆਪਾਂ ਜ਼ਿਆਦਾ ਨਹੀਂ ਭੁੰਨਣਾ ਪਿਆਜ਼ ਨੂੰ, ਬਸ ਥੋੜਾ ਜਿਹਾ ਆਪਾਂ ਸੌਫਟ ਹੀ ਕਰਾਂਗੇ। ਇਹ ਸਟਫਿੰਗ ਬਿਲਕੁਲ ਸੁੱਕੀ ਸੁੱਕੀ ਆਪਾਂ ਰੱਖਣੀ ਹੈ। ਪਿਆਜ਼ ਆਪਾਂ ਥੋੜੇ ਜਿਹੇ ਆਪਾਂ ਭੁੰਨ ਲਿੱਤੇ ਆ, ਆਹ ਦੇਖੋ ਮਸਾਲਿਆਂ ਦੇ ਨਾਲ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਵੀ ਆਪਾਂ ਥੋੜਾ ਜਿਹਾ ਪਕਾ ਲਾਂਗੇ ਇਹਦੇ ਵਿੱਚ। ਹੁਣ ਆਪਾਂ ਪਾਵਾਂਗੇ ਪਨੀਰ। ਪਨੀਰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਪਨੀਰ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਵੇਸਣ। ਵੇਸਣ ਵੀ ਆਪਾਂ ਪਾ ਦਿੱਤਾ। ਵੇਸਣ ਵੀ ਹੁਣ ਆਪਾਂ ਮਿਕਸ ਕਰ ਦਾਂਗੇ। ਟੋਟਲ ਆਪਾਂ 3 ਚਮਚ ਆਪਾਂ ਵੇਸਣ ਦੇ ਪਾਏ ਸੀ। ਹੁਣ ਆਪਾਂ 1 ਚਮਚ ਆਪਾਂ ਚਾਟ ਮਸਾਲੇ ਦਾ ਪਾਤਾ। ਇਹਨੂੰ ਵੀ ਆਪਾਂ ਮਿਕਸ ਕਰ ਦਿੰਨੇ ਆ ਚੰਗੀ ਤਰ੍ਹਾਂ। ਗੈਸ ਨੂੰ ਆਪਾਂ ਬਿਲਕੁਲ ਸਲੋ ਰੱਖਣਾ। ਦੇਖੋ ਜੀ, ਸਮੋਸੇ ਆਪਾਂ ਬਣਾਉਂਦੇ ਆ ਅੱਗੇ ਆਲੂ ਦੀ ਸਟਫਿੰਗ ਵਾਲੇ ਬਣਾਉਂਦੇ ਆ। ਅੱਜ ਆਪਾਂ ਸਬਜ਼ੀਆਂ ਵਾਲੇ, ਪਨੀਰ ਵਾਲੇ ਆਪਾਂ ਸਮੋਸੇ ਬਣਾਵਾਂਗੇ ਸਟਫਿੰਗ ਭਰ ਕੇ। 1 ਚਮਚ ਆਪਾਂ ਸੌਗੀ ਪਾਵਾਂਗੇ। ਇਹਨੂੰ ਵੀ ਆਪਾਂ ਮਿਕਸ ਕਰ ਦਿੰਨੇ ਆ। ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਨੂੰ ਕਰ ਦਿੰਨੇ ਆ ਬੰਦ। ਇਹਨੂੰ ਹੁਣ ਆਪਾਂ ਉੱਪਰੋਂ ਦੀ ਢੱਕ ਦਿੰਨੇ ਆ। ਇਹਨੂੰ ਆਪਾਂ ਕਰ ਦਿੰਨੇ ਆ ਸਾਈਡ ਤੇ। ਹੁਣ ਆਪਾਂ ਪਾਲਕ ਨੂੰ ਆਪਾਂ ਉਬਾਲਾ ਦਵਾਵਾਂਗੇ। ਪਾਣੀ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਪਾਣੀ ਦੇ ਵਿੱਚ ਪਾਵਾਂਗੇ ਪਾਲਕ। ਅੱਧਾ ਕਿਲੋ ਆਪਾਂ ਪਾਲਕ ਲਿੱਤੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਵਾਸ਼ ਕਰਕੇ ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਲਈ ਹੈ। ਬਰੀਕ ਬਰੀਕ ਆਪਾਂ ਕੱਟਿਆ। ਪਾਲਕ ਨੂੰ ਆਪਾਂ ਉਬਾਲ ਲਿੱਤਾ ਹੈ, ਜ਼ਿਆਦਾ ਨਹੀਂ ਉਬਾਲਿਆ, ਆਪਾਂ 2 ਮਿੰਟ ਵਾਸਤੇ ਆਪਾਂ ਪਾਲਕ ਨੂੰ ਉਬਾਲਿਆ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਆ ਬੰਦ। ਇਹਨੂੰ ਹੁਣ ਆਪਾਂ ਛਾਣ ਲੈਂਦੇ ਹਾਂ।
ਪਾਲਕ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਦਿੱਤਾ ਹੈ। ਇਹਨੂੰ ਹੁਣ ਆਪਾਂ ਪਾਣੀ ਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਆ ਦੇਖੋ, ਆਹ ਲਿੱਤੀ ਹੈ ਜੀ ਆਪਾਂ ਬਰਫ਼। ਆਹ ਦੇਖੋ, ਡੋਂਗੇ ਦੇ ਵਿੱਚ ਆਪਾਂ ਬਰਫ਼ ਲਿੱਤੀ ਹੈ। ਪਾਲਕ ਨੂੰ ਆਪਾਂ ਬਰਫ਼ ਦੇ ਵਿੱਚ ਪਾ ਦਾਂਗੇ, ਕਿਉਂਕਿ ਆਪਾਂ ਜ਼ਿਆਦਾ ਨਹੀਂ ਪਕਾਉਣਾਗਾ ਪਾਲਕ ਨੂੰ, ਇਹਦਾ ਕਲਰ ਚੇਂਜ ਹੋ ਜਾਏਗਾ, ਇਸ ਕਰਕੇ ਆਪਾਂ ਬਰਫ਼ ਪਾਤੀ ਹੈ। ਹੁਣ ਆਪਾਂ ਉੱਪਰੋਂ ਦੀ ਪਾਵਾਂਗੇ ਠੰਡਾ ਪਾਣੀ। ਪਾਲਕ ਜ਼ਿਆਦਾ ਪੱਕ ਗਈ ਤੇ ਪਾਲਕ ਦਾ ਕਲਰ ਚੇਂਜ ਹੋ ਜਾਏਗਾ। ਜਿਹੜੀ ਪਾਲਕ ਹੈ ਉਹ ਬਲੈਕ ਬਲੈਕ ਫਿਰ ਨਜ਼ਰ ਆਏਗੀ। ਆਪਾਂ ਗ੍ਰੀਨ ਗ੍ਰੀਨ ਰੱਖਣੀ ਹੈ ਪਾਲਕ, ਇਸ ਕਰਕੇ ਆਪਾਂ ਜਿੰਨੀ ਕੁ ਆਪਾਂ ਪਕਾਣੀ ਸੀ ਆਪਾਂ ਪਕਾ ਲਿੱਤੀ ਹੈ। ਹੁਣ ਆਪਾਂ ਠੰਡੇ ਪਾਣੀ 'ਚ ਤਾਂ ਪਾਈ ਹੈ ਵੀ ਪਾਲਕ ਜ਼ਿਆਦਾ ਪੱਕੇ ਨਾ। ਆ ਦੇਖੋ, ਇਹਨੂੰ ਆਪਾਂ 2 ਮਿੰਟ ਵਾਸਤੇ ਇਹਦੇ ਵਿੱਚ ਰੱਖ ਦਿੰਦੇ ਹਾਂ। ਪਾਲਕ ਆਪਣੀ ਠੰਡੀ ਹੋ ਚੁੱਕੀ ਹੈ। ਆ ਦੇਖੋ, ਇਹਨੂੰ ਹੁਣ ਆਪਾਂ ਛਾਣ ਲੈਂਦੇ ਹਾਂ। ਆ ਦੇਖੋ, ਕਲਰ ਦੇਖੋ ਤੁਸੀਂ, ਬਿਲਕੁਲ ਗ੍ਰੀਨ ਗ੍ਰੀਨ ਹੈ। ਜ਼ਿਆਦਾ ਆਪਾਂ ਪਾਲਕ ਨੂੰ ਪਕਾਉਂਦੇ ਤੇ ਕਲਰ ਬਲੈਕ ਹੋ ਜਾਣਾ ਸੀ। ਇਹਨੂੰ ਆਪਾਂ ਫੇਰ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਨਿਚੋੜ ਦਾਂਗੇ। ਪਾਲਕ ਨੂੰ ਆਪਾਂ ਨਿਚੋੜ ਦਿੱਤਾ। ਹੁਣ ਆਪਾਂ ਇਹਨੂੰ ਪਾਵਾਂਗੇ ਮਿਕਸੀ ਵਾਲੇ ਜੱਗ 'ਚ। ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਆਹ ਦੇਖੋ ਜੀ, ਪਾਲਕ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ ਹੈ। ਆਹ ਦੇਖੋ, ਕਲਰ ਦੇਖੋ ਤੁਸੀਂ, ਬਿਲਕੁਲ ਗ੍ਰੀਨ ਗ੍ਰੀਨ ਹੈ। ਜੇਕਰ ਆਪਾਂ ਇਹਨੂੰ ਜ਼ਿਆਦਾ ਉਬਾਲ ਦਿੰਦੇ ਤੇ ਇਹ ਕਲਰ ਆ ਬਲੈਕ ਹੋ ਜਾਣੀ ਸੀ ਪਾਲਕ। ਹੁਣ ਆਪਾਂ ਮੈਦਾ ਤਿਆਰ ਕਰਦੇ ਗੁੰਨ ਕੇ। ਅੱਧਾ ਕਿਲੋ ਲਿੱਤਾ ਜੀ ਆਪਾਂ ਮੈਦਾ। ਮੈਦੇ ਨੂੰ ਆਪਾਂ ਸਾਫ਼ ਕਰ ਲਿਆ ਸੀ ਪਹਿਲਾਂ। ਇੱਕ ਚਮਚ ਆਪਾਂ ਇਹਦੇ ਵਿੱਚ ਜਵੈਣ ਦਾ ਪਾਵਾਂਗੇ, ਹੱਥ ਨਾਲ ਮਲ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਇੱਕ ਚਮਚ ਆਪਾਂ ਨਮਕ ਦਾ ਪਾ ਦਿੱਤਾ। ਆਹ ਦੇਖੋ ਜੀ, ਆਹ ਹੈਗਾ ਜੀ ਕੱਪ, ਇਹ ਹੈਗਾ ਜੀ 125 ਮਿਲੀ ਦਾ। ਇਹਦੇ ਵਿੱਚ ਪਾਇਆ ਆਪਾਂ ਅੱਧਾ ਆਪਾਂ ਦੇਸੀ ਘਿਓ ਪਾਇਆ, ਅੱਧਾ ਆਪਾਂ ਪਾਵਾਂਗੇ ਰਿਫਾਈਂਡ। ਆਹ ਦੇਖੋ, ਨਾ ਹੀ ਆਪਾਂ ਕੱਲਾ ਦੇਸੀ ਘਿਓ ਪਾਣਾ, ਨਾ ਹੀ ਆਪਾਂ ਰਿਫਾਈਂਡ ਪਾਣੀ ਹੈ, ਕਿਉਂਕਿ ਇਹਦੇ ਨਾਲ ਕ੍ਰਿਸਪੀਪਨ ਨਹੀਂ ਆਏਗਾ ਸਮੋਸੇ ਦੇ ਅੰਦਰ। ਅਜਵਾਇਣ ਨੂੰ ਤੇ ਆਪਾਂ ਨਮਕ ਨੂੰ ਆਪਾਂ ਮਿਕਸ ਕਰ ਦਿੱਤਾ ਮੈਦੇ 'ਚ। ਹੁਣ ਆਪਾਂ ਘਿਓ ਪਾ ਦਾਂਗੇ।
ਪਹਿਲਾਂ ਆਪਾਂ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਮੈਦੇ ਵਿੱਚ ਮਿਕਸ ਕਰ ਲੈਂਦੇ ਹਾਂ, ਫਿਰ ਆਪਾਂ ਪਾਲਕ ਨਾਲ ਆਪਾਂ ਮੈਦਾ ਤਿਆਰ ਕਰਾਂਗੇ। ਘਿਓ ਨੂੰ ਆਪਾਂ ਮਿਕਸ ਕਰ ਲਿੱਤਾ ਹੈ। ਆਹ ਦੇਖੋ, ਘਿਓ ਆਪਣਾ ਪੂਰਾ ਪਰਫੈਕਟ ਹੈ। ਆਹ ਦੇਖੋ, ਮੁੱਠੀ ਵਿੱਚ ਆ ਰਿਹਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਲਕ। ਹੁਣ ਆਪਾਂ ਪਾਲਕ ਨਾਲ ਆਪਾਂ ਆਟਾ ਤਿਆਰ ਕਰ ਲੈਣਾ। ਆਪਾਂ ਮਿਕਸੀ ਦੇ ਜੱਗ ਦੇ ਵਿੱਚ ਆਹ ਦੇਖੋ ਪਾਣੀ ਪਾ ਲਿਆ। ਇਹਦੇ ਨਾਲ ਹੁਣ ਆਪਾਂ ਮੈਦੇ ਦਾ ਆਪਾਂ ਆਟਾ ਤਿਆਰ ਕਰ ਲਾਂਗੇ ਗੁੰਨ ਕੇ। ਆਹ ਦੇਖੋ, ਪਾਣੀ ਆਪਾਂ ਲੋੜ ਅਨੁਸਾਰ ਪਾਣਾ ਹੈ। ਆਪਣਾ ਤਿਆਰ ਹੈ। ਆਹ ਦੇਖੋ, ਨਾ ਹੀ ਜ਼ਿਆਦਾ ਆਪਾਂ ਪਤਲਾ ਰੱਖਿਆ, ਨਾ ਹੀ ਜ਼ਿਆਦਾ ਆਪਾਂ ਸਖਤ ਰੱਖਿਆ। ਇਹਨੂੰ ਹੁਣ ਆਪਾਂ 5 ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖ ਦਿੰਦੇ ਹਾਂ। ਉੱਪਰੋਂ ਆਪਾਂ ਕੱਪੜੇ ਨਾਲ ਢੱਕ ਦਿੰਦੇ ਹਾਂ। ਉਧਰ ਆਪਾਂ ਕੜਾਹੀ ਦੇ ਵਿੱਚ ਆਪਾਂ ਤੇਲ ਰੱਖਿਆ ਹੈ। ਤੇਲ ਆਪਣਾ ਨਾਲ ਦੀ ਨਾਲ ਗਰਮ ਹੋ ਰਿਹਾ। 10 ਮਿੰਟ ਹੋ ਚੁੱਕੇ ਹੈ। ਹੁਣ ਆਪਾਂ ਸਮੋਸੇ ਤਿਆਰ ਕਰਦੇ ਹਾਂ। ਆਹ ਦੇਖੋ, ਆਟਾ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣ ਗਿਆ। ਦੇਖੋ, ਆਹ ਦੇਖੋ, ਹੁਣ ਆਪਾਂ ਸਮੋਸੇ ਤਿਆਰ ਕਰਦੇ ਹਾਂ। ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇਹਦੀ ਆਪਾਂ ਇਸ ਤਰ੍ਹਾਂ ਲੋਈਆ ਬਣਾ ਲਾਂਗੇ। ਆਹ ਦੇਖੋ, ਹੁਣ ਆਪਾਂ ਇਹਨੂੰ ਵੇਲ ਲੈਂਦੇ ਹਾਂ। ਇਸ ਤਰ੍ਹਾਂ ਆਟਾ ਲਗਾਵਾਂਗੇ, ਸੁੱਕਾ ਥੋੜਾ ਜਿਹਾ ਆਪਾਂ ਆਟਾ ਲਗਾਇਆ। ਇਹਨੂੰ ਆਪਾਂ ਲੰਬਾ ਲੰਬਾ ਆਪਾਂ ਵੇਲਣਾ। ਆਹ ਦੇਖੋ, ਆਪਾਂ ਲੰਬਾ ਲੰਬਾ ਆਪਾਂ ਵੇਲਣਾ ਹੈ, ਗੋਲ ਨਹੀਂ ਆਪਾਂ ਵੇਲਣਾ। ਇਹਨੂੰ ਹੁਣ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਪਾਣੀ ਲਗਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਈਡਾਂ ਤੇ ਪਾਣੀ ਲਗਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਦਬਾ ਦਾਂਗੇ। ਆਹ ਦੇਖੋ, ਇਹਦੇ ਅੰਦਰ ਆਪਾਂ ਭਰਾਂਗੇ ਸਟਫਿੰਗ। ਆਹ ਦੇਖੋ, ਆਹ ਦੇਖੋ, ਹੁਣ ਆਪਾਂ ਫਿਰ ਪਾਣੀ ਲਗਾ ਦਾਂਗੇ ਉੱਪਰੋਂ ਦੀ। ਇਹਨੂੰ ਆਪਾਂ ਇਸ ਤਰ੍ਹਾਂ ਬੰਦ ਕਰ ਦਾਂਗੇ। ਇੱਥੋਂ ਦਬਾਣਾ ਜ਼ਰੂਰ ਹੈ। ਆਹ ਦੇਖੋ ਵੀ ਇਹਦੀ ਸਟਫਿੰਗ ਨਾ ਬਾਹਰ ਆਏ, ਪਾਣੀ ਲਗਾ ਕੇ ਹੱਥ ਨਾਲ ਇਸ ਤਰ੍ਹਾਂ ਆਪਾਂ ਦਬਾ ਦਾਂਗੇ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਸਮੋਸੇ ਆਪਾਂ ਬਣਾ ਲਾਂਗੇ। ਆਹ ਦੇਖੋ ਜੀ, ਸਮੋਸੇ ਆਪਾਂ ਤਿਆਰ ਕਰ ਲਿੱਤੇ ਹੈ। ਇਧਰ ਦੇਖੋ, ਗ੍ਰੀਨ ਕਲਰ ਆਇਆ, ਆਪਾਂ ਪਾਲਕ ਪਾਈ ਹੈ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆ ਰਿਹਾ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਨ ਲੱਗੇ ਹਾਂ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਆਹ ਦੇਖੋ, ਆਪਾਂ ਚਾਰ ਸਮੋਸੇ ਆਪਾਂ ਪਾ ਦਿੱਤੇ ਹੈ। ਗੈਸ ਨੂੰ ਆਪਾਂ ਮੀਡੀਅਮ ਕਰ ਦਿੱਤਾ। ਉਨੀ ਦੇਰ ਆਪਾਂ ਦੂਸਰੇ ਸਮੋਸੇ ਨਾਲ ਤਿਆਰ ਕਰ ਲਾਂਗੇ। ਸਮੋਸੇ ਬਣ ਕੇ ਆਪਣੇ ਤਿਆਰ ਹੈ। ਆਹ ਦੇਖੋ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਦਾਂਗੇ। ਇਹਨਾਂ ਨੂੰ ਹੁਣ ਆਪਾਂ ਪਲੇਟ 'ਚ ਕੱਢ ਲਾਂਗੇ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੇ। ਹੁਣ ਆਪਾਂ ਦੂਸਰਾ ਪੂਰ ਪਾਉਂਦੇ ਹਾਂ। ਹੁਣ ਆਪਾਂ ਦੂਸਰਾ ਪੂਰ ਪਾਉਂਦੇ ਪਏ ਹਾਂ। ਇਸੇ ਤਰ੍ਹਾਂ ਆਪਾਂ ਸਾਰੇ ਸਮੋਸੇ ਬਣਾ ਕੇ ਆਪਾਂ ਤਿਆਰ ਕਰ ਲਾਂਗੇ। ਆਹ ਦੇਖੋ ਜੀ, ਸਮੋਸੇ ਆਪਣੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਪਏ ਆ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ ਇਹਦੀ ਫਿਰ। ਆਟਾ ਆਪਾਂ ਲਗਾ ਲਿੱਤਾ ਹੈ। ਆਹ ਦੇਖੋ, ਇਹਨੂੰ ਹੁਣ ਆਪਾਂ ਇਸ ਤਰ੍ਹਾਂ ਆਪਾਂ ਲੰਬਾ ਲੰਬਾ ਆਪਾਂ ਵੇਲਾਂਗੇ, ਜਿਸ ਤਰ੍ਹਾਂ ਆਪਾਂ ਭਟੂਰੇ ਆਪਾਂ ਵੇਲਦੇ ਆ। ਇਹਦੀ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਇਹਨੂੰ ਇਸ ਤਰ੍ਹਾਂ ਫੜ ਕੇ ਪਾਣੀ ਲਗਾ ਦਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਸਟਫਿੰਗ ਭਰ ਦਾਂਗੇ।
ਆਹ ਦੇਖੋ, ਬਿਲਕੁਲ ਨਹੀਂ ਲੱਗ ਰਿਹਾ ਵੀ ਆਪਾਂ ਘਰੇ ਬਣਾਏ ਆ। ਦੇਖੋ, ਮਾਰਕੀਟ ਵਾਂਗੂ ਲੱਗ ਰਿਹਾ ਨਾ। ਆਹ ਦੇਖੋ, ਇਸ ਤਰ੍ਹਾਂ ਚੀਜ਼ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ। ਘਰੇ ਬਣਾ ਕੇ ਚੀਜ਼ ਤਿਆਰ ਕਰਨੀ ਚਾਹੀਦੀ ਹੈ, ਬੱਚਿਆਂ ਨੂੰ ਦੇਣੀ ਚਾਹੀਦੀ ਹੈ। ਘਰ ਦੀ ਚੀਜ਼ ਹਮੇਸ਼ਾ ਫਰੈਸ਼ ਹੁੰਦੀ ਹੈ। ਤਾਂ ਸਮੋਸੇ ਬਣ ਕੇ ਆਪਣੇ ਤਿਆਰ ਹੈ। ਆ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਆਪਾਂ ਸਟਫਿੰਗ ਚੈੱਕ ਕਰ ਲੈਣਾ ਹੈ। ਇੱਧਰ ਦੇਖੋ, ਆ ਦੇਖੋ, ਆਲੂ ਵਾਲੀ ਸਟਫਿੰਗ ਵਾਲੇ ਆਪਾਂ ਮਾਰਕੀਟ ਚੋਂ ਖਾਂਦੇ ਆ। ਮਾਰਕੀਟ ਦੇ ਵਿੱਚ ਆਪਾਂ ਨੂੰ ਪਨੀਰ ਦੀ ਸਟਫਿੰਗ ਵਾਲੇ, ਸ਼ਿਮਲਾ ਮਿਰਚ, ਪਿਆਜ਼ ਵਾਲੇ ਨਹੀਂ ਮਿਲਦੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।